ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਸਭ ਤੋਂ ਪਹਿਲੀ ਗੱਲ ਤਾਂ ਰਾਜੇ, ਆਹ ਵੀਡੀਓ ਬਣਾਉਣ ਦਾ ਮੇਰਾ ਕੋਈ ਮਕਸਦ ਨਹੀਂ ਹੈਗਾ ਸੀਗਾ, ਠੀਕ ਹੈ। ਸੁਬਾਹ ਦੇ ਮੈਨੂੰ ਘੱਟੋ ਘੱਟ 30 ਤੋਂ 40 ਬੱਚਿਆਂ ਦੇ ਫੋਨ ਆ ਗਏ ਰਾਜੇ, ਜਿਹਦੇ ਕਰਕੇ ਮੈਥੋਂ ਕਈ ਬੱਚਿਆਂ ਦੇ ਫੋਨ ਵੀ ਨਹੀਂ ਅਟੈਂਡ ਹੋਏ। ਸਰ ਜੀ, ਕੋਟਾ ਖਤਮ ਕਰਤਾ ਜੀ SC/BC ਦਾ ਜੀ, ਸਰ ਜੀ SC/ST ਦਾ ਕੋਟਾ, OBC ਦਾ ਕੋਟਾ ਖਤਮ ਕਰਤਾ ਜੀ ਸੁਪਰੀਮ ਕੋਰਟ ਨੇ, ਫਲਾਨੇ ਸਰ ਨੇ ਵੀਡੀਓ ਬਣਾਈ ਹੈ ਜੀ, ਢਿਮਕੇ ਸਰ ਨੇ ਵੀਡੀਓ ਬਣਾਈ ਹੈ। ਮੈਂ ਬੱਚਿਆਂ ਨੂੰ ਕਿਹਾ, ਮੈਂ ਕਿਹਾ ਰਾਜੇ, ਜਿਹੜੇ ਸਰ ਨੇ ਤੁਹਾਡੀ ਵੀਡੀਓ ਬਣਾਈ ਹੈ ਇਹ ਚੀਜ਼ ਨੂੰ ਲੈ ਕੇ, ਤੁਸੀਂ ਉਹਦੇ ਨਾਲ ਗੱਲ ਕਿਉਂ ਨਹੀਂ ਕਰਦੇ? ਕਹਿੰਦੇ ਜੀ ਉਹ ਤਾਂ ਫੋਨ ਨਹੀਂ ਚੱਕਦੇ। ਇੱਕ ਤਾਂ ਦੇਖੋ ਕਿਵੇਂ ਬੁੱਧੂ ਬਣਾਇਆ ਜਾਂਦਾ। ਹਰੇਕ ਬੰਦਾ ਲੈ ਕੇ ਅੱਧੀਆਂ ਕੁ ਮੁੱਛਾਂ ਆ ਕੇ ਖੜ੍ਹ ਜੂਗਾ ਸਕਰੀਨ ਮੂਹਰੇ, ਆ ਕੇ ਕਹਿ ਦੂਗਾ ਕੋਟਾ ਖਤਮ ਹੈ ਜੀ। ਮਗਰ ਕੀ ਕਰਦੇ ਆ, ਚਲਾਕੀ ਕਰਨਗੇ, ਮਗਰ ਕੁਐਸਚਨ ਮਾਰਕ ਪਾ ਦੇਣਗੇ ਜਾਂ ਨਿਸ਼ਾਨੀ ਜਿਹੀ ਪਾ ਦੇਣਗੇ ਡੰਡੀ ਵਾਲੀ, ਕਿ ਬਾਅਦ 'ਚ ਜੇ ਕੋਈ ਬੱਚਾ ਸਾਡੇ ਤੇ ਕਹੂਗਾ ਸਰ ਜੀ ਤੁਸੀਂ ਫੇਕ ਬਣਾਤੀ, ਅਸੀਂ ਕਹਾਂਗੇ ਅਸੀਂ ਆਹ ਲਾਈ ਤਾਂ ਸੀਗੀ ਜੀ ਮਗਰ, ਤੁਸੀਂ ਦੇਖਦੇ ਕਿਉਂ ਨਹੀਂ ਹੁੰਦੇ? ਤਾਂ ਜਿਹੜੀ ਰਾਜੇ ਇਹ ਚੀਜ਼ ਕਰੀ ਹੈ, ਜਿਹੜੇ ਤੇ ਇੰਨਾ ਰੌਲਾ ਪਿਆ ਹੋਇਆ, ਇਹ ਚੀਜ਼ ਕੋਈ ਨਵੀਂ ਚੀਜ਼ ਨਹੀਂ ਹੈਗੀ, ਇਹੀ ਚੀਜ਼ ਚੱਲਦੀ ਆ ਰਹੀ ਹੈ ਪਿਛਲੇ 10-20 ਸਾਲਾਂ ਤੋਂ। 10-20 ਸਾਲਾਂ ਤੋਂ ਇਹੀ ਚੀਜ਼ ਚੱਲਦੀ ਆ ਰਹੀ ਹੈ, ਕੋਈ ਨਵੀਂ ਚੀਜ਼ ਨਹੀਂ ਐਡ ਕਰੀ ਇਹ। ਜਿਹੜਾ ਬੱਚੇ ਘਬਰਾਏ ਫਿਰਦੇ ਸਰ ਜੀ ਕੋਟਾ ਬੰਦ ਕਰਤਾ, ਕੀ ਹੋ ਗਿਆ? ਕੁਛ ਨਹੀਂ ਹੋਇਆ ਰਾਜੇ, ਕੋਈ ਕੋਟਾ ਨਹੀਂ ਬੰਦ ਕੀਤਾ, ਉਹੀ ਕੋਟਾ, ਇਹ ਚੀਜ਼ ਪਹਿਲਾਂ ਤੋਂ ਲਾਗੂ ਹੁੰਦੀ ਆ ਰਹੀ ਹੈ ਤੇ ਹੁਣ ਵੀ ਉਹੀ ਚੀਜ਼ ਹੈ। ਬਸ ਇਹ ਐਂ ਕਿ ਥੋੜ੍ਹੀ ਹਾਈਲਾਈਟ ਹੋ ਗਈ ਇਹ ਚੀਜ਼ ਐਤਕੀਂ। ਪਹਿਲਾਂ ਇਹਦੇ ਬਾਰੇ ਨਹੀਂ ਕੋਈ ਖੁੱਲ੍ਹ ਕੇ ਚਰਚਾ ਕਰ ਨਹੀਂ ਰਿਹਾ ਸੀਗਾ, ਹੁਣ ਇਹ ਥੋੜ੍ਹੀ ਜਿਹੀ ਖੁੱਲ੍ਹ ਕੇ ਚਰਚਾ ਹੋ ਗਈ, ਠੀਕ ਹੈ। ਤੁਹਾਨੂੰ ਦੱਸ ਦਿੰਦਾ ਅਸਲ ਦੇ ਵਿੱਚ ਕਾਰਨ ਕੀ ਹੈ। ਕੋਈ ਕੋਟਾ ਕੂਟਾ ਕੁਛ ਨਹੀਂ ਬੰਦ ਹੋਇਆ ਯਾਰ, ਠੀਕ ਹੈ, ਐਵੇਂ ਨਾ ਲੋਕਾਂ ਦੀਆਂ ਗੱਲਾਂ 'ਚ ਆਇਆ ਕਰੋ। ਪਹਿਲਾਂ ਸਾਰੀ ਗੱਲ ਡਿਟੇਲ 'ਚ ਸਮਝ ਲਿਓ, ਠੀਕ ਹੈ। ਦੇਖੋ ਜੀ, ਸਾਰੀ ਗੱਲ ਡਿਟੇਲ 'ਚ ਸਮਝਣ ਦਾ ਤੁਹਾਡਾ ਫਾਇਦਾ ਗਾ। ਦੇਖੋ, ਮੰਨ ਲਓ ਰਾਜੇ ਜਨਰਲ ਕੈਟਾਗਰੀ ਦੀ ਭਰਤੀ ਆਈ ਹੈ, ਉਹਦੇ ਵਿੱਚ ਉਮਰ 18 ਤੋਂ 25 ਸਾਲ ਹੈ, ਠੀਕ ਹੈ ਜੀ। ST SC ਵਾਲੇ ਬੱਚੇ ਜਿਹੜੇ, ਉਹਨਾਂ ਨੂੰ ਛੋਟ ਆ, ਉਹਨਾਂ ਦੀ ਏਜ ਹੈਗੀ 18 ਤੋਂ 30 ਸਾਲ, ਠੀਕ ਹੈ ਜੀ। ਮੰਨ ਲਓ OBC ਵਾਲੇ ਬੱਚੇ ਆ, ਇਹਨਾਂ ਦੀ ਵੀ ਏਜ ਦੀ ਲਿਮਟ ਜਿਵੇਂ ਪੰਜਾਬ ਪੁਲਿਸ ਵਿੱਚ 18 ਤੋਂ 30 ਸਾਲ। ਇੱਕ ਵਾਰੀ ਮੋਟਾ ਮੋਟਾ ਐਗਜ਼ਾਮਪਲ ਦੇ ਤੌਰ 'ਤੇ ਦੱਸ ਰਿਹਾ ਭਾਈ, ਇਹ ਸਾਰੇ ਨੇ ਕੈਟਾਗਰੀ ਹੈ। ਹੁਣ ਰਾਜੇ ਕੀ ਹੁੰਦਾ ਹੁੰਦਾ ਗਾ, ਮੰਨ ਲਓ ਜੀ ਜਨਰਲ ਕੈਟਾਗਰੀ ਹੁੰਦੀ ਹੈ ਨਾ, ਇਹ ਇਕੱਲੀ ਜਨਰਲ ਵਾਲੇ ਬੱਚਿਆਂ ਦੀ ਨਹੀਂ ਹੁੰਦੀ। ਜੇ ਤੁਸੀਂ ਕਹੋਗੇ ਨਾ ਜਨਰਲ ਕੈਟਾਗਰੀ ਵਾਲੇ ਬੱਚਿਆਂ ਦੀ, ਨਹੀਂ, ਜਨਰਲ ਕੈਟਾਗਰੀ ਦੇ ਨਾਮ ਤਿੰਨ ਹੈ। ਇਸੇ ਨੂੰ ਓਪਨ ਕੈਟਾਗਰੀ ਕਹਿ ਦਿੰਦੇ ਆ, ਇਸੇ ਨੂੰ ਹੀ ਅਨਰਿਜ਼ਰਵ ਕੈਟਾਗਰੀ ਕਹਿ ਦਿੰਦੇ ਆ, ਠੀਕ ਹੈ ਜੀ। ਇਹ ਤਿੰਨੇ ਨਾਮ ਇੱਕ ਹੀ ਕੈਟਾਗਰੀ ਦੇ ਹੈ, ਠੀਕ ਹੈ ਜੀ। ਤੇ ਹੁਣ ਮੰਨ ਲਓ ਜਦੋਂ ਵੀ ਕੋਈ ਭਰਤੀ, ਮੰਨ ਲਓ ਜਨਰਲ ਦੀਆਂ ਰਾਜੇ 50 ਪੋਸਟਾਂ, ਜਨਰਲ ਕੈਟਾਗਰੀ ਦੀਆਂ 50 ਪੋਸਟਾਂ ਹੈਗੀਆਂ, ਜਦੋਂ ਤੁਹਾਡਾ ਨਤੀਜਾ ਆਊਗਾ, ਚਾਹੇ ਉਹ SC ਦਾ ਬੱਚਾ ਹੈ, ਚਾਹੇ ਉਹ OBC ਦਾ ਬੱਚਾ ਹੈ, ਚਾਹੇ ਉਹ ਫੌਜੀ ਕੋਟੇ ਦਾ ਬੱਚਾ, ਕਿਸੇ ਵੀ ਕੋਟੇ ਦਾ ਬੱਚਾ ਗਾ, ਜਿਹੜੇ ਟੌਪ 50 ਬੱਚੇ ਹੋਣਗੇ ਉਹ ਚੱਕ ਲਏ ਜਾਣਗੇ ਸਾਰੇ। ਜਿਨ੍ਹਾਂ ਬੱਚਿਆਂ ਨੇ ਸਭ ਤੋਂ ਵੱਧ, ਮੰਨ ਲਓ ਕਿਸੇ ਪੋਸਟ 'ਤੇ 50 ਪੋਸਟਾਂ ਜਨਰਲ ਦੀਆਂ, ਉਹ ਸਾਰੀ ਕੈਟਾਗਰੀਆਂ ਦੇ ਵਿੱਚੋਂ, ਚਾਹੇ ਉਹ ਜਨਰਲ ਦੇ ਬੱਚੇ ਹੋਣ ਸਾਰੇ, ਚਾਹੇ ਉਹ ਸਾਰੇ SC ਦੇ ਬੱਚੇ ਹੋਣ, ਚਾਹੇ ਉਹ ਸਾਰੇ OBC ਦੇ ਬੱਚੇ ਹੋਣ, ਚਾਹੇ ਉਹ ਕਿਸੇ ਵੀ ਕੋਟੇ ਦੇ ਬੱਚੇ ਹੋਣ, ਸਾਰੇ ਟੌਪ 50 ਬੱਚੇ ਚੱਕ ਲਿਆ ਕਰਨ, ਚੱਕ ਲੈਣਗੇ ਉਹ ਕਿ ਭਈ ਆਹ 50 ਪੋਸਟ ਨੇ ਜਨਰਲ ਕੈਟਾਗਰੀ 'ਚ, ਸਭ ਤੋਂ ਜਿਹੜੇ ਬੱਚਿਆਂ ਦੇ ਵੱਧ ਨੰਬਰ ਉਹਨਾਂ ਨੂੰ ਚੱਕ ਲੈਣਗੇ। ਉਹ ਬੱਚਾ ਕਿਸੇ ਵੀ ਕੈਟਾਗਰੀ ਦਾ ਹੋ ਸਕਦਾ ਗਾ, ਠੀਕ ਹੈ ਜੀ। ਇਹ ਤੋਂ ਬਾਅਦ ਜਦੋਂ ਕੈਟਾਗਰੀ ਵਿੱਚ ਸਾਰੇ ਬੱਚੇ ਫੁੱਲ ਹੋ ਗਏ, ਇਹ ਤੋਂ ਬਾਅਦ SC ST, ਤੇ OBC ਦੀਆਂ ਜਿੰਨੀਆਂ ਵੈਕੈਂਸੀਆਂ ਹੈਗੀਆਂ, ਉਹਨਾਂ ਦੇ ਵਿੱਚ ਉਸੇ ਕੈਟਾਗਰੀ ਦੇ ਬੱਚੇ ਸਿਲੈਕਟ ਹੋਣਗੇ। ਜਿਹੜੇ ਵੱਧ ਨੰਬਰ ਵਾਲੇ ਹੋਣਗੇ ਰਾਜੇ, ਉਹ ਤਾਂ ਜਨਰਲ ਕੈਟਾਗਰੀ ਦੇ ਵਿੱਚ ਐਡ ਹੋ ਜਾਣਗੇ। ਜਿਹੜੇ ਘੱਟ ਨੰਬਰ ਵਾਲੇ ਹੋਣਗੇ, ਉਹ SC, ST ਆਪਦੇ ਆਪਦੀਆਂ ਕੈਟਾਗਰੀਆਂ ਦੇ ਵਿੱਚ ਉਹ ਰਹਿ ਜਾਣਗੇ। ਇਹੀ ਫਾਇਦਾ ਹੁੰਦਾ ਕੋਟੇ ਦਾ। ਹੁਣ ਇਹ ਕੀ ਗੱਲ ਕੋਈ ਨਵੀਂ ਨਹੀਂ ਹੈਗੀ, ਉਹੀ ਗੱਲ ਹੈ, ਇਹ ਗੱਲ ਕੋਈ ਨਵੀਂ ਨਹੀਂ ਹੈਗੀ ਭਾਈ, ਹੁਣ ਤੱਕ ਇਹੀ ਰੂਲ ਚੱਲਦਾ ਆ ਰਿਹਾ ਹੈਗਾ। ਥੋੜ੍ਹਾ ਜਿਹਾ ਹਾਈਲਾਈਟ ਹੋ ਗਿਆ ਤਾਂ ਕਰਕੇ ਬਸ ਉਹ ਗੱਲ ਬਣਾ ਦਿੰਦੇ ਆ, ਵੀਡੀਓ ਬਣਾਉਣ ਦਾ ਬਹਾਨਾ ਮਿਲ ਜਾਂਦਾ ਇੱਕ ਬਸ, ਹੋਰ ਕੁਛ ਨਹੀਂ ਹੈਗੀ ਗੱਲਬਾਤ ਐਡੀ ਕੋਈ। ਠੀਕ ਹੈ, ਮੰਨ ਲਓ ਹੁਣ ਕੋਈ ਬੱਚਾ ਹੈਗਾ, ਠੀਕ ਹੈ ਜੀ, ਉਹ SC ਜਾਂ ST category ਲਾ ਜੋ OBC ਨਾਲ ਕਿਸੇ ਨਾਲ ਸੰਬੰਧ ਰੱਖਦਾ ਹੈਗਾ, ਉਹ ਬੱਚੇ ਦੀ ਉਮਰ ਹੈਗੀ ਹੈ 29 ਸਾਲ ਲਾ ਲਓ, ਠੀਕ ਹੈ ਜੀ, 29 ਸਾਲ ਲਾ ਲਓ, 28 ਸਾਲ ਲਾ ਲਓ, 26 ਸਾਲ ਲਾ ਲਓ। ਇਹ ਬੱਚੇ ਦੇ ਨੰਬਰ ਹੈ ਜਿਹੜੇ ਜਨਰਲ ਕੈਟਾਗਰੀ ਵਿੱਚ ਕੋਈ ਬੱਚਾ ਸਿਲੈਕਟ ਹੋਇਆ, ਉਹਦੇ 100 ਨੰਬਰ ਹੈ। ਇਹ OBC ਵਾਲਾ ਬੱਚਾ ਹੈਗਾ, ਇਹਦੇ 102 ਨੰਬਰ ਹੈ। ਹੁਣ ਇਹ ਬੱਚੇ ਨੂੰ ਇੱਧਰ ਐਡ ਕਰਿਆ ਜਾਊ ਜਨਰਲ ਕੈਟਾਗਰੀ ਦੇ ਵਿੱਚ ਕਿ ਨਹੀਂ ਕਰਿਆ ਜਾਊਗਾ? ਨਹੀਂ ਕਰਿਆ ਜਾਊਗਾ। ਕਿਉਂ ਨਹੀਂ ਐਡ ਕਰਿਆ ਜਾਊਗਾ? ਕਿਉਂਕਿ ਰਾਜੇ ਇਹ ਬੱਚਾ ਆਲਰੇਡੀ ਲਾਭ ਲੈ ਚੁੱਕਿਆ ਜਨਰਲ ਆਪਦੀ ਕੈਟਾਗਰੀ ਦਾ, ਚਾਹੇ OBC ਵਾਲਾ ਬੱਚਾ ਹੋਵੇ, ਚਾਹੇ SC ਵਾਲਾ ਬੱਚਾ ਹੋਵੇ, ਉਹ ਆਪਦੀ ਕੈਟਾਗਰੀ ਦਾ ਲਾਭ ਲੈ ਚੁੱਕਿਆ। ਜਨਰਲ ਕੈਟਾਗਰੀ ਦੇ ਵਿੱਚ ਉਮਰ ਤਾਂ 25 ਸਾਲ ਹੈ, ਇਹ ਬੱਚੇ ਦੀ ਉਮਰ 29 ਸਾਲ ਹੈ। ਜੇਕਰ ਇਹਨੂੰ ਜਨਰਲ ਦੇ ਵਿੱਚ ਕਾਊਂਟ ਕਰਨਾ ਹੋਵੇ ਤਾਂ ਇਹਦੀ ਉਮਰ 25 ਸਾਲ ਹੋਣੀ ਲਾਜ਼ਮੀ ਹੈ। ਇਹੀ ਚੀਜ਼ ਤਾਂ ਹੁਣ ਤੱਕ ਚੱਲਦੀ ਆ ਰਹੀ ਹੈ। ਜਿਹੜੇ ਬੱਚੇ ਉਮਰ ਦਾ ਫਾਇਦਾ ਲੈਂਦੇ ਆ ਰਾਜੇ, ਉਹ ਬੱਚਿਆਂ ਨੂੰ ਨਹੀਂ ਜਨਰਲ ਕੈਟਾਗਰੀ ਦੇ ਵਿੱਚ ਕਾਊਂਟ ਕੀਤਾ ਜਾਊਗਾ। ਜੇਕਰ ਕਿਸੇ ਬੱਚੇ ਦੀ ਏਜ 18 ਤੋਂ 25 ਸਾਲ ਆ, ਮੰਨ ਲਓ ਜਨਰਲ ਕੈਟਾਗਰੀ ਦੀ ਉਮਰ, ਇੰਨੀ ਏਜ ਦੇ ਵਿੱਚ ਕੋਈ ਹੋਰ ਬੱਚਾ, ਚਾਹੇ ਉਹ SC ਹੈ, ਚਾਹੇ ST ਹੈ, ਚਾਹੇ OBC ਹੈ, ਜੇਕਰ ਉਹਦੇ ਨੰਬਰ ਜਨਰਲ ਕੈਟਾਗਰੀ ਦੇ ਬੱਚੇ ਨਾਲੋਂ ਵੱਧ ਆਉਂਦੇ ਤਾਂ ਜਨਰਲ ਕੈਟਾਗਰੀ ਦੇ ਵਿੱਚ ਐਡ ਕਰਿਆ ਜਾਊਗਾ ਹੀ ਜਾਊਗਾ। ਜਿਹੜੇ ਬੱਚੇ ਨੇ ਉਮਰ ਦਾ ਲਾਭ ਲੈ ਲਿਆ, ਚਾਹੇ ਉਹ ਕਿਸੇ ਵੀ ਕੈਟਾਗਰੀ ਦਾ ਬੱਚਾ ਹੈਗਾ, ਜਦੋਂ ਉਹਨੇ ਉਮਰ ਦਾ ਲਾਭ ਲੈ ਲਿਆ ਤਾਂ ਉਹਨੂੰ ਜਨਰਲ ਕੈਟਾਗਰੀ ਦੇ ਵਿੱਚ ਕਾਊਂਟ ਨਹੀਂ ਕੀਤਾ ਜਾਂਦਾ ਹੁੰਦਾ। ਇਹ ਸਿੱਧਾ ਰੂਲ ਹੈ, ਇਹ ਕਿਸੇ ਕੈਟਾਗਰੀ ਦਾ ਕੋਈ ਧੱਕਾ ਨਹੀਂ ਹੈਗਾ ਭਾਈ ਸਾਹਿਬ, ਇਹ ਸਿੱਧਾ ਰੂਲ ਹੈਗਾ, ਕਿਉਂਕਿ ਜਨਰਲ ਕੈਟਾਗਰੀ ਦੇ ਵਿੱਚ ਉਮਰ 25 ਸਾਲ ਹੈ। ਠੀਕ ਹੈ, ਤਾਂ ਜੇਕਰ ਹੁਣ ਜਨਰਲ ਕੈਟਾਗਰੀ ਵਿੱਚ ਕਿਸੇ ਬੰਦੇ ਨੂੰ ਐਡ ਕਰਨਾ, ਚਾਹੇ ਉਹਦੇ ਨੰਬਰ ਵੱਧ ਹੀ ਕਿਉਂ ਨਾ ਹੋਣ, ਠੀਕ ਹੈ, ਮੰਨ ਲਓ ਇੱਕ 100 ਦਾ ਪੇਪਰ ਹੈ, ਇੱਕ ਬੱਚੇ ਦੇ 99 ਨੰਬਰ ਹੈਗੇ, ਉਹ ਚਾਹੇ OBC category ਦਾ, ਚਾਹੇ SC category ਦਾ, ਚਾਹੇ ST category ਦਾ, ਉਹਨੂੰ ਇਹ ਐਡ ਕਰ ਨਹੀਂ ਸਕਦੇ ਰਾਜੇ ਜਨਰਲ ਕੈਟਾਗਰੀ ਵਿੱਚ। ਕਿਉਂ? ਕਿਉਂਕਿ ਉਹਦੀ ਉਮਰ ਵੱਡੀ ਹੋਊਗੀ। ਜੇ ਉਹਦੀ ਉਮਰ ਵੱਡੀ ਹੋਈ ਤਾਂ ਉਹਨੂੰ ਜਨਰਲ ਕੈਟਾਗਰੀ ਦੇ ਵਿੱਚ ਨਹੀਂ ਕਾਊਂਟ ਕਰ ਸਕਦੇ, ਉਹਨੂੰ ਉਸੇ ਕੈਟਾਗਰੀ ਦੇ ਵਿੱਚ ਹੀ ਰਹਿਣਾ ਪਊਗਾ। ਠੀਕ ਹੈ ਜੀ, ਆਹ ਫੰਡਾ ਰਾਜੇ। ਠੀਕ ਹੈ, ਕੋਈ ਨਹੀਂ ਹੈਗਾ, ਕੋਈ ਨਵਾਂ ਰੂਲ ਨਹੀਂ ਕੀਤਾ, ਪੁਰਾਣਾ ਰੂਲ ਹੈ, ਪਹਿਲਾਂ ਵੀ ਇਹੀ ਚੱਲਦਾ ਸੀ, ਹੁਣ ਵੀ ਇਹੀ ਚੱਲਦਾ ਸੀ, ਅੱਜ ਥੋੜ੍ਹਾ ਜਿਹਾ ਹਾਈਲਾਈਟ ਕਰਤਾ ਇਹਨਾਂ ਨੇ। ਠੀਕ ਹੈ, ਤਾਂ ਇਹੋ ਜਿਹੀਆਂ ਵੀਡੀਓ ਬਣਾਉਣ ਦੀ ਕੋਈ ਲੋੜ ਹੁੰਦੀ ਨਹੀਂ ਵੈਸੇ, ਜਿਹੜੇ ਤੇ ਬਣਾਈਆਂ ਜਾ ਰਹੀਆਂ ਹੈਗੀਆਂ। ਠੀਕ ਹੈ, ਤਾਂ ਇਹ ਸੀ ਰਾਜੇ ਬੱਚਿਆਂ ਦਾ ਡਾਊਟ ਕਲੀਅਰ ਕਰਤਾ ਬਾਈ। ਅੱਗੇ ਤੋਂ ਰਾਜੇ ਜੇਕਰ ਕੋਈ ਬੱਚਾ, ਕੋਈ ਟੀਚਰ ਵੀਡੀਓ ਬਣਾਉਂਦਾ, ਤੁਸੀਂ ਉਸੇ ਨੂੰ ਕਾਲ ਕਰਕੇ ਪੁੱਛਿਆ ਕਰੋ, ਨਹੀਂ ਚੁੱਪ ਕਰਕੇ ਅਨਸਬਸਕ੍ਰਾਈਬ ਕਰ ਦਿਓ ਉਹਨੂੰ, ਬਸ ਸਿੱਧੀ ਗੱਲ ਹੈ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਇਹਦਾ ਮਤਲਬ ਇਹ ਹੈ ਕਿ ਜੇਕਰ ਕੋਈ ਬੱਚਾ SC, ST ਜਾਂ OBC category ਦਾ, ਉਹਨੇ ਕੋਈ ਫਾਇਦਾ ਲੈ ਲਿਆ ਆਪਦੀ ਜਾਤੀ ਦੀ, ਉਹ ਉਮਰ ਦਾ ਫਾਇਦਾ ਲੈ ਲਿਆ ਉਹਨੇ, ਜੇਕਰ ਉਹ ਬੱਚੇ ਨੇ ਉਮਰ ਦਾ ਫਾਇਦਾ ਲੈਤਾ, ਉਹ ਬੱਚਾ ਨਹੀਂ ਜਨਰਲ ਕੈਟਾਗਰੀ ਦੇ ਵਿੱਚ ਐਡ ਹੋਊਗਾ। ਜੇਕਰ ਉਹਨੇ ਉਮਰ ਦਾ ਫਾਇਦਾ ਨਹੀਂ ਲੈਤਾ, ਮੰਨ ਲਓ ਜਨਰਲ ਦੇ ਵਿੱਚ ਉਮਰ 18 ਤੋਂ 25 ਸਾਲ ਹੈ, ਉਹ ਬੱਚੇ ਨੇ ਆਪਦੇ ਕੋਟੇ ਦੇ ਵਿੱਚ ਅਪਲਾਈ ਕੀਤਾ ਹੋਇਆ, ਉਹਦੀ ਉਮਰ ਵੀ 18 ਤੋਂ 25 ਸਾਲ ਦੇ ਵਿੱਚ ਆ ਰਹੀ ਹੈ, ਉਹ ਬੱਚੇ ਦੇ ਨੰਬਰ ਜਨਰਲ ਕੈਟਾਗਰੀ ਵਾਲੇ ਬੱਚੇ ਤੋਂ ਵੱਧ ਹੈ, ਤਾਂ ਉਹਨੂੰ ਆਟੋਮੈਟਿਕ ਜਨਰਲ ਕੈਟਾਗਰੀ ਦੇ ਵਿੱਚ ਐਡ ਕੀਤਾ ਜਾਊਗਾ। ਕੋਈ ਵੀ ਚੇਂਜ ਨਹੀਂ ਕੀਤਾ ਰਾਜੇ, ਅਫਵਾਹਾਂ ਤੋਂ ਬਚੋ।